ਸਮਾਨ ਬਜ਼ੁਰਗ, ਨੌਜਵਾਨ ਸਾਥੀ ਵੀਰ, ਮੇਰੀਆਂ ਭੈਣਾਂ, ਆਸੇ-ਪਾਸੇ ਪਿੰਡਾਂ ਤੋਂ ਜਿਹੜੇ ਸਾਥੀ ਪਹੁੰਚੇ ਨੇ, ਮੇਰੇ ਵੀਰ ਅਵਤਾਰ ਜੀ ਹੋਣੀ, ਮੇਰੇ ਵੀਰ ਮਲਕੀਤ ਹੋਣੀ, ਹਰਜੀਤ ਹੋਣੀ, ਸਰਪੰਚ ਸਾਹਿਬ ਕਾਲਾ ਜੀ ਤੁਹਾਡੇ ਆਪਣੇ ਕੈਂਡੀਡੇਟ ਹੀ ਨੇ। ਸੋ ਸਾਰੇ ਹੀ ਸਤਿਕਾਰਯੋਗ, ਜੇ ਨਾਮ ਲੈਣ ਲੱਗਿਆ ਤੇ ਸਮਾਂ ਬਹੁਤ ਲੱਗ ਜਾਣਾ ਹੈ, ਕਿਉਂਕਿ ਸਾਰੇ ਤੁਸੀਂ ਮੇਰੇ ਆਪਣੇ ਪਰਿਵਾਰ ਦੇ ਮੈਂਬਰ ਹੋ। ਸੋ ਗੁਸਤਾਖੀ ਦੀ ਮਾਫੀ ਦਿਓ ਔਰ ਫਤਿਹ ਕਰੋ ਪ੍ਰਵਾਨ। ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਹਰ ਵਾਰ, ਅੱਜ ਤੋਂ ਨਹੀਂ, ਪਿਛਲੇ ਤੇਤੀ ਚੌਂਤੀ ਸਾਲਾਂ ਤੋਂ, ਉੱਨੀ ਸੌ ਬਾਨਵੇਂ ਤੋਂ ਜਦੋਂ ਨਗਰ ਦੇ ਵਿੱਚ ਆਉਂਦੇ ਹਾਂ, ਮੇਰੇ ਪਿਤਾ ਜੀ ਦੇ ਵੇਲੇ ਤੋਂ, ਬਾਬੂ ਭਗਵਾਨ ਦਾਸ ਜੀ ਅਰੋੜਾ ਦੇ ਵੇਲੇ ਤੋਂ, ਇੱਥੇ ਇਸੇ ਸੱਥ ਦੇ ਵਿੱਚ ਹਮੇਸ਼ਾ ਪਹਿਲਾਂ ਨਾਲੋਂ ਵੱਧ ਕੇ ਪਿਆਰ, ਮਾਣ, ਸਤਿਕਾਰ ਤੁਸੀਂ ਬਖਸ਼ਦੇ ਹੋ। ਆਪਦਾ ਬੇਟਾ, ਆਪਦੇ ਭਰਾ ਹੋਣ ਦੇ ਨਾਤੇ ਤੁਹਾਡਾ ਦਿਲ ਦੀ ਗਹਿਰਾਈ ਚੋਂ ਬਹੁਤ ਬਹੁਤ ਧੰਨਵਾਦ ਹੈ। ਸਾਥੀਓ, ਹਾਜ਼ਰੀਨ, ਸਾਧ ਸੰਗਤ ਜੀਓ, ਮੇਰੇ ਤੋਂ ਪਹਿਲਾਂ ਮੇਰੇ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੇ, ਬੁਲਾਰਿਆਂ ਨੇ ਗੱਲ ਕੀਤੀ ਹੈ ਕੰਮਾਂ ਦੀ ਔਰ ਇਸ ਚੋਣ ਦੀ, ਜਿਹੜੀ ਕਿ ਜ਼ਿਲ੍ਹਾ ਪ੍ਰੀਸ਼ਦ ਔਰ ਬਲਾਕ ਸੰਮਤੀ ਦੀ ਚੋਣ ਚੌਦਾਂ ਤਰੀਕ ਨੂੰ ਹੋਣ ਜਾ ਰਹੀ ਹੈ। ਮੈਂ ਡੈਡੀ ਤੋਂ, ਆਪਣੇ ਪਿਤਾ ਬਾਬੂ ਭਗਵਾਨ ਦਾਸ ਜੀ ਅਰੋੜਾ ਤੋਂ ਇੱਕੋ ਚੀਜ਼ ਸਿੱਖੀ ਹੈ ਕਿ ਰਾਜਨੀਤੀ ਦੇ ਵਿੱਚ ਕੰਮ ਪਿਆਰਾ ਹੋਣਾ ਚਾਹੀਦਾ, ਚੰਮ ਨਹੀਂ ਪਿਆਰਾ ਹੋਣਾ ਚਾਹੀਦਾ। ਉਹੀ ਚੀਜ਼, ਉਹੀ ਸੋਚ, ਉਹੀ ਗੁੜਤੀ ਲੈ ਕੇ ਅੱਗੇ ਚੱਲੇ ਆ। ਉਹਨਾਂ ਨੇ ਵੀ ਆਪਦੇ ਥੋੜੇ ਜਿਹੇ ਸਮੇਂ ਦੌਰਾਨ ਕੰਮਾਂ ਦੀ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਤੇ ਤੁਸੀਂ ਪਿਆਰ ਔਰ ਸਤਿਕਾਰ ਸਾਥ ਦੇਣ ਵਾਲੀ ਕੋਈ ਕਸਰ ਨਹੀਂ ਛੱਡੀ, ਤੇ ਇਸੇ ਕਰਕੇ ਅੱਜ ਇੰਨੇ ਸਾਲਾਂ ਬਾਅਦ ਵੀ ਉਨੇ ਹੀ ਪਿਆਰ, ਮਾਣ, ਸਤਿਕਾਰ ਤੁਹਾਡੇ ਵੱਲੋਂ ਮਿਲੀ ਜਾ ਰਿਹਾ ਹੈ। ਉਹਨਾਂ ਦੀ ਜੋ ਸੋਚ ਸੀ ਕੰਮਾਂ ਦੀ ਤੇ ਇਮਾਨਦਾਰੀ ਦੀ, ਉਸੇ ਮੁਤਾਬਕ ਆਮ ਆਦਮੀ ਪਾਰਟੀ ਜਦੋਂ ਤੁਸੀਂ ਸੇਵਾ ਬਖਸ਼ੀ ਹੈ ਪੰਜਾਬ ਦੇ ਵਿੱਚ, ਅੱਜ ਤਕਰੀਬਨ ਪੌਣੇ ਚਾਰ ਸਾਲ ਹੋ ਗਏ ਤੇ ਮੈਨੂੰ ਸੁਨਾਮ ਹਲਕੇ ਦੇ ਵਿੱਚ ਸੇਵਾ ਬਖਸ਼ੀ ਹੈ। ਕੋਸ਼ਿਸ਼ ਰਹੀ ਹੈ ਕਿ ਜੋ ਸੰਗਤ ਨੇ ਹੁਕਮ ਕਰਤਾ ਉਹ ਕੰਮ ਪਹਿਲ ਦੇ ਆਧਾਰ ਤੇ ਹੋਵੇ। ਇਹ ਤਾਂ ਨਹੀਂ ਮੈਂ ਕਹਿੰਦਾ ਕਿ ਜੀ ਮੈਂ ਸਾਰੇ ਦੇ ਸਾਰੇ ਕੰਮ ਕਰਤੇ। ਸਾਰੇ ਕੰਮ ਤਾਂ ਜੇ ਆਪਣਾ ਚਾਰ ਜੀਆਂ ਦਾ ਘਰ ਹੋਵੇ ਭਾਈ, ਉਹਦੇ 'ਚ ਵੀ ਪੂਰੇ ਨਹੀਂ ਹੁੰਦੇ ਹੈਗੇ, ਥੋੜਾ ਸਮਾਂ ਲੱਗ ਜਾਂਦਾ ਹੈ। ਪਰ ਮੇਰੇ ਵੱਲੋਂ ਕੋਸ਼ਿਸ਼ ਰਹੀ ਹੈ ਕਿ ਜੋ ਨਗਰ ਨੇ ਕਿਸੇ ਇੱਕ ਵਿਅਕਤੀ ਨੇ ਵੀ ਹੁਕਮ ਕਰਤਾ ਤੇ ਕੰਮ ਹੋਣ ਵਾਲਾ ਹੈ ਤੇ ਉਹਨੂੰ ਪਹਿਲ ਦੇ ਆਧਾਰ ਦੇ ਉੱਪਰ ਉਹਦਾ ਮਗਰਾ ਕੀਤਾ ਜਾਵੇ, ਤੇ ਜਿਹਦੀ ਵਜ੍ਹਾ ਕਰਕੇ ਅੱਜ ਜਿਹੜੇ ਕੰਮ ਗਿਣਾਏ ਨੇ, ਚਾਹੇ ਮੇਰੇ ਲਿੱਦੜ ਵਾਲੇ ਆਪਣਾ ਸਾਥੀਆਂ ਨੇ ਗੱਲ ਕੀਤੀ ਹੈ ਕਿ ਇੰਨੇ ਸਾਲਾਂ ਦਾ, ਪੰਜਾਹ ਸੱਠ ਸਾਲ ਹੋ ਗਏ ਸੀਗੇ ਕੋਸ਼ਿਸ਼ ਕਰਦੇ, ਇੱਕ ਡਰੇਨ ਦੇ ਉੱਪਰ ਪੁਲ ਸੀਗਾ, ਨਹੀਂ ਹੋਇਆ। ਸਾਫ਼ ਨੀਅਤ ਨਾਲ ਕੋਸ਼ਿਸ਼ ਕਰੋ ਤੇ ਬਾਬਾ ਨਾਨਕ ਆਪੇ ਭਾਗ ਲਾ ਦਿੰਦਾ, ਇਹ ਮੈਂ ਮੰਨ ਕੇ ਚੱਲਦਾ, ਚਾਹੇ ਬਹਾਦਰਪੁਰ ਦੀ ਸਰਪੰਚ ਸਾਹਿਬ ਨੇ ਗੱਲ ਕੀਤੀ ਹੈ। ਸੋ ਇਹੀ ਸੋਚ ਪੰਜਾਬ ਪੱਧਰ ਤੇ ਲੈ ਕੇ ਚੱਲ ਰਹੇ ਹਾਂ। ਅੱਜ ਹਰ ਘਰ ਨੂੰ ਛੇ ਸੌ ਯੂਨਿਟ ਬਿਜਲੀ ਹੈ ਜਿਹੜੀ ਉਹ ਇਹ ਪਹਿਲਾਂ ਕਹਿੰਦੇ ਸੀਗੇ ਇਲੈਕਸ਼ਨਾਂ ਤੋਂ ਪਹਿਲਾਂ ਬਾਕੀ ਪਾਰਟੀਆਂ ਵਾਲੇ ਕਿ ਕਿੱਥੋਂ ਦੇ ਦੇਣਗੇ ਜਦੋਂ ਅਸੀਂ ਵਾਅਦਾ ਕੀਤਾ ਸੀਗਾ, ਤੇ ਉਹੀ ਗ੍ਰਿਡ ਨੇ, ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਮੁਲਾਜ਼ਮ ਨੇ, ਸਾਰਾ ਕੁਝ ਉਹੀ ਹੈ। ਅੱਜ ਤਕਰੀਬਨ ਸਾਢੇ ਤਿੰਨ ਸਾਲ ਹੋ ਗਏ ਮਿਲ ਰਹੀ ਹੈ। ਕਿਸਾਨ ਭਰਾ ਸਾਰੀ ਸਾਰੀ ਰਾਤ ਸੱਪਾਂ ਦੀਆਂ ਸਿਰੀਆਂ ਮਿੱਧੇ ਫਿਰਦੇ ਸੀਗੇ, ਹੁਣ ਦਿਨੇ ਲਾਈਟ ਆਉਂਦੀ ਹੈ, ਮੋਟਰਾਂ ਬੰਦ ਕਰਕੇ ਝੋਨੇ ਨੇ ਜਿਹੜੇ ਉਹ ਲੱਗਣ ਲੱਗ ਗਏ। ਜਿਹੜੇ ਗ੍ਰਿਡ ਪਹਿਲਾਂ ਸਰਕਾਰਾਂ ਵੇਚਦੀਆਂ ਸੀਗੀਆਂ ਆਪਦੀਆਂ ਪ੍ਰਾਪਰਟੀਆਂ ਪ੍ਰਾਈਵੇਟ ਕੰਪਨੀਆਂ ਨੂੰ, ਇਹ ਪਹਿਲੀ ਇਹੋ ਜਿਹੀ ਸਰਕਾਰ ਹੈ ਕਿ ਪ੍ਰਾਈਵੇਟ ਕੰਪਨੀ ਤੋਂ ਪੰਜ ਸੌ ਚਾਲੀ ਮੈਗਾਵਾਟ ਦਾ ਜੀਵੀਕੇ ਦਾ ਥਰਮਲ ਪਾਵਰ ਪਲਾਂਟ ਹੈ ਜਿਹੜਾ ਉਹ ਸਭ ਤੋਂ ਸਸਤੇ ਰੇਟਾਂ ਦੇ ਉੱਪਰ ਖਰੀਦ ਲਿਆ। ਇਸੇ ਤਰੀਕੇ ਨਾਲ ਸੜਕ ਸੁਰੱਖਿਆ, ਤੁਸੀਂ ਤਾਂ ਮੇਨ ਰੋਡ ਦੇ ਉੱਪਰ ਬੈਠੇ ਹੋ, ਸੜਕ ਸੁਰੱਖਿਆ ਫੋਰਸ ਦਾ ਕੋਈ ਐਕਸੀਡੈਂਟ ਹੋ ਜੇ ਤੇ ਉਹਦੇ 'ਚ ਸੜਕ ਸੁਰੱਖਿਆ ਫੋਰਸ ਜਿਹੜੀ ਉਹ ਕੰਮ ਕਰ ਰਹੀ ਹੈ, ਟੋਲ ਪਲਾਜ਼ੇ ਨੇ ਜਿਹੜੇ ਉਹ ਚੱਕ ਦਿੱਤੇ ਗਏ ਨੇ। ਸੋ ਮੇਰੇ ਕਹਿਣ ਦਾ ਸਿੱਖਿਆ ਔਰ ਸਿਹਤ ਦੇ ਵੱਲ ਖਾਸ ਧਿਆਨ ਹੈ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਜੋ ਮੁੱਢਲੇ ਬੇਸਿਕ ਕੰਮ ਜਿਹੜੇ ਸਰਕਾਰਾਂ ਦੇ ਹੁੰਦੇ ਨੇ ਉਹ ਸਰਕਾਰ ਪੱਧਰ ਦੇ ਉੱਪਰ ਵੀ ਹੋਏ ਨੇ, ਔਰ ਜੋ ਹਲਕੇ ਪੱਧਰ ਤੇ ਪਿੰਡਾਂ ਦੇ ਪੱਧਰ ਤੇ ਜੋ ਕੰਮ ਹੋਣੇ ਚਾਹੀਦੇ ਨੇ ਉਹਦੇ 'ਚ ਮੈਂ ਆਪਦੇ ਵੱਲੋਂ ਕੋਸ਼ਿਸ਼ ਹੈ ਜਿਹੜੀ ਉਹ ਪੂਰੀ ਕੀਤੀ ਹੈ, ਕੋਈ ਕਸਰ ਨਹੀਂ ਛੱਡੀ ਹੈਗੀ। ਔਰ ਇਹਦੇ ਨਾਲ ਨਾਲ ਆ ਜਿਹੜੇ ਕੰਮਾਂ ਦੀ ਤੁਸੀਂ ਗੱਲ ਕੀਤੀ ਹੈ, ਇਹ ਤਾਂ ਇਹ ਤਾਂ ਚੱਲਦੇ ਹੀ ਰਹਿਣੇ ਨੇ ਤੇ ਜਿਹੜੇ ਰਹਿੰਦੇ ਨੇ ਆਪਾਂ ਉਹ ਵੀ ਕਰਾਂਗੇ। ਔਰ ਮੈਂ ਤਾਂ ਸਿਰਫ ਅੱਜ ਤੁਹਾਨੂੰ ਇੰਨੀ ਬੇਨਤੀ ਕਰਨ ਆਇਆ ਕਿ ਇਹ ਜਿਹੜੀ ਇਲੈਕਸ਼ਨ ਹੋ ਰਹੀ ਹੈ ਬਲਾਕ ਸੰਮਤੀ ਦੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ, ਸਾਨੂੰ ਲੋਕਾਂ ਨੂੰ ਨਾ ਜੀ ਕੰਮ ਕਰਾਉਣ ਦੇ ਲਈ ਉੱਪਰ ਤੋਂ ਲੈ ਕੇ ਥੱਲੇ ਤੱਕ ਕੜੀ ਹੈ ਜਿਹੜੀ ਲੋਕਤੰਤਰ ਦੇ ਵਿੱਚ, ਸਭ ਤੋਂ ਪਹਿਲਾਂ ਤੁਹਾਡੀ ਪੰਚਾਇਤ ਹੋ ਗਈ, ਫਿਰ ਬਲਾਕ ਸੰਮਤੀ ਹੋ ਗਈ, ਫਿਰ ਜ਼ਿਲ੍ਹਾ ਪ੍ਰੀਸ਼ਦ ਹੋ ਗਈ, ਫਿਰ ਉਸ ਹਲਕੇ ਦਾ ਐਮਐਲਏ ਹੋ ਗਿਆ, ਫਿਰ ਉੱਪਰ ਸਰਕਾਰ ਹੋ ਗਈ। ਇਹ ਕੋਈ ਵੀ ਕੰਮ ਕਰਾਉਣਾ ਹੋਵੇ ਜੇ ਇੱਕ ਕੜੀ ਦੇ ਵਿੱਚ ਹੋਊਗਾ ਤੇ ਕੰਮ ਸੌਖਾ ਹੋ ਜਾਂਦਾ ਹੈ। ਜੇ ਇੱਕ ਵੀ ਕੜੀ ਵਾਲਾ ਬੰਦਾ ਇੱਧਰ ਉੱਧਰ ਹੋਵੇ ਤੇ ਜੇ ਉਹਨੇ ਕੰਮ ਆ ਕੇ ਕਹਿਣਾ ਹੀ ਨਹੀਂ, ਕੰਮ ਦਾ ਮਗਰਾ ਹੀ ਨਹੀਂ ਕਰਨਾ, ਜਾਂ ਜੇ ਕੋਈ ਕੰਮ ਤੁਸੀਂ ਕਹਿ ਦਿੱਤਾ ਤੇ ਸਾਡੇ ਕੋਲ ਉੱਪਰ ਨਾ ਪਹੁੰਚਾਏ ਜਾਂ ਉੱਪਰੋਂ ਜਿਹੜੇ ਪੈਸੇ ਆਏ ਤੇ ਅੱਗੇ ਨਾ ਲੱਗਣ ਦਿੱਤੇ ਤੇ ਕੰਮ ਖੜ ਜਾਣੇ ਨੇ। ਸੋ ਮੇਰੀ ਤੁਹਾਨੂੰ ਬੇਨਤੀ ਇਹ ਹੈ ਕਿ ਇਹ ਦੋਨੋਂ ਕੜੀਆਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਬਹੁਤ ਜ਼ਰੂਰੀ ਨੇ। ਇਹ ਨਾ ਹੋਵੇ ਕਿ ਕੋਈ ਹੋਰ ਆਪਾਂ ਕਿਸੇ ਪਾਰਟੀ ਦਾ ਨੁਮਾਇੰਦਾ ਜਿਹੜਾ ਉਹ ਚੁਣ ਬੈਠੀਏ ਤੇ ਮੁੜ ਕੇ ਜਿਹੜੀਆਂ ਕੋਈ ਗ੍ਰਾਂਟਾਂ ਉੱਪਰੋਂ ਆਉਣ ਅਗਲਾ ਅਗਲਾ ਮੱਲ ਕੇ ਬਹਿ ਜੇ ਕਿ ਜੇ ਪੈਸੇ ਲੱਗ ਗਏ ਇਹ ਜਾਂ ਲੱਗਣ ਦੇਤੇ ਮੈਂ ਤੇ ਕਿਤੇ ਸਰਕਾਰ ਨੂੰ ਜਾਂ ਅਮਨ ਅਰੋੜੇ ਨੂੰ ਜਾਂ ਪੰਚਾਇਤ ਨੂੰ ਉਹਦਾ ਉਹਦਾ ਲਾਹਾ ਨਾ ਮਿਲ ਜੇ। ਕਈ ਇਹੋ ਜਿਹੀ ਸੋਚ ਵਾਲੇ ਵੀ ਹੁੰਦੇ ਨੇ। ਸੋ ਉਹਨਾਂ ਚੀਜ਼ਾਂ ਨੂੰ ਤੋਂ ਗੁਰੇਜ਼ ਕਰਦੇ ਹੋਏ ਆਪਾਂ ਕੋਸ਼ਿਸ਼ ਕਰੋ, ਹਿੰਮਤ ਮਾਰੋ, ਹੰਬਲਾ ਮਾਰੋ ਕਿ ਜਿਹੜੇ ਦੋਨੋਂ ਸਾਥੀ ਨੇ ਤੁਹਾਡੇ ਬਲਾਕ ਸੰਮਤੀ ਦੇ ਵਿੱਚ ਚਮਕੌਰ ਸਿੰਘ, ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੇਰਾ ਵੀਰ ਸਤਨਾਮ ਸਿੰਘ ਕਾਲਾ, ਤੇ ਮੇਰੀ ਕੋਸ਼ਿਸ਼ ਇਹ ਰਹੀ ਹੈ ਪੂਰੇ ਹਲਕੇ ਦੇ ਵਿੱਚ ਮੈਂ ਆਪ ਨਹੀਂ, ਮੈਂ ਤਾਂ ਭਾਈ ਪਿੰਡ ਵਾਲਿਆਂ ਨੂੰ ਕਹਿਤਾ, ਸਾਰੇ ਜ਼ੋਨ ਵਾਲਿਆਂ ਨੂੰ ਬੁਲਾ ਕੇ ਵੀ ਭਾਈ ਫੈਸਲਾ ਤੁਹਾਡਾ, ਸਾਰੀ ਤੁਸੀਂ ਮੇਰੇ ਹੋ ਤੇ ਮੈਂ ਸਾਰਿਆਂ ਨਾਲ, ਤੁਸੀਂ ਆਪਦੀ ਮਰਜ਼ੀ ਨਾਲ ਕੈਂਡੀਡੇਟ ਨੇ ਜਿਹੜੇ ਉਹ ਦੇ ਦਿਓ, ਸਾਫ਼ ਸੁਥਰੇ ਅਕਸ ਵਾਲੇ ਹੋਣ, ਚੰਗੇ ਹੋਣ, ਲੋਕਾਂ ਦੇ ਕੰਮ ਕਰਨ ਦੀ ਇੱਛਾ ਰੱਖਦੇ ਹੋਣ, ਤੇ ਸਾਰੇ ਤੁਹਾਡੇ ਤੋਂ ਕੈਂਡੀਡੇਟ ਲੈ ਕੇ ਪਿੰਡਾਂ ਵਾਲੇ ਉਹਦੇ ਮੁਤਾਬਕ ਕੈਂਡੀਡੇਟ। ਤੇ ਹੁਣ ਮੇਰੀ ਬੇਨਤੀ ਤੁਹਾਨੂੰ ਇਹ ਹੈ ਕਿ ਜੋ ਤੁਸੀਂ ਜਿੰਨੇ ਚਾਰਾਂ ਸਾਲਾਂ 'ਚ ਕੰਮ ਹੋਏ ਨੇ ਉਹਦੇ ਦੁੱਗਣੇ ਤਿੱਗਣੇ ਨੇ ਜਿਹੜੇ ਇਹੋ ਜਿਹੇ ਪਲਾਨ ਸਰਕਾਰ ਬਣਾਈ ਬੈਠੀ ਹੈ ਕਿ ਆਉਣ ਵਾਲੇ ਸਾਲ ਦੇ ਵਿੱਚ ਹਰ ਘਰ ਨੂੰ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਯੋਜਨਾ ਉਹ ਸ਼ੁਰੂ ਕਰਨ ਜਾ ਰਹੇ ਆ, ਵੀ ਕੋਈ ਬਿਮਾਰੀ ਠਮਾਰੀ ਹੋ ਜੇ, ਖੁਦਾ ਨਾ ਖਾਸਤਾ ਕੋਈ ਬਿਮਾਰ ਹੋ ਜੇ ਘਰ ਦੇ ਵਿੱਚ, ਪ੍ਰਾਈਵੇਟ ਹਸਪਤਾਲ ਚੋਂ ਕਰਾਓ, ਸਰਕਾਰੀ ਚ ਕਰਾਓ, ਤੁਹਾਨੂੰ ਚੁਆਨੀ ਲਾਉਣ ਦੀ ਲੋੜ ਨਹੀਂ। ਦਸ ਲੱਖ ਤੱਕ ਦਾ ਖਰਚਾ ਜਿਹੜਾ ਸਰਕਾਰ ਚੱਕੂਗੀ। ਹੁਣ ਦੋ ਮਹੀਨਿਆਂ ਨੂੰ ਉਹਦਾ ਪਲਾਨ ਹੈ ਜਿਹੜਾ ਉਹ ਉਹ ਸਾਰੇ ਪੰਜਾਬ ਦੇ ਵਿੱਚ ਲਾਗੂ ਕਰ ਦਾਂਗੇ। ਸੋ ਬਹੁਤ ਸਾਰੇ ਕੰਮ ਨੇ ਜਿਹੜੇ ਕਿ ਆਉਣ ਵਾਲੇ ਇੱਕ ਸਾਲ ਦੇ ਵਿੱਚ ਹੋਣੇ ਨੇ, ਪਰ ਉਹਦੇ ਲਈ ਪਹਿਲੀ ਸ਼ਰਤ ਇੱਕੋ ਹੀ ਹੈ, ਉਹ ਤਾਂ ਹੀ ਸੰਭਵ ਹੋ ਪਾਊਗਾ ਜਿੰਨਾ ਡਿਵੈਲਪਮੈਂਟ ਦਾ ਪੈਸਾ ਆਉਣਾ ਉਹ ਤਾਂ ਹੀ ਲੱਗ ਸਕੂਗਾ ਜੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੇ ਇੱਕ ਕੜੀ ਤੇ ਇੱਕ ਲੜੀ ਦੇ ਵਿੱਚ ਹੋਵਾਂਗੇ। ਜੇ ਕੋਈ ਉਰਾ ਪਰਾਂ ਵਾਲਾ ਬੰਦਾ ਹੋਇਆ ਫਿਰ ਉਹ ਮੱਲ ਕੇ ਬਹਿ ਜਾਂਦੇ ਵੀ ਚੱਲ ਕੋਈ ਗੱਲ ਨਹੀਂ, ਛੇ ਮਹੀਨੇ ਰਹਿ ਗਏ, ਸਾਲ ਰਹਿ ਗਿਆ, ਸਾਲ ਸਰਕਾਰ ਦੇ ਵਿੱਚ ਤੇ ਇਹਨੂੰ ਕੰਮ ਨੂੰ ਰੋਕ ਲਓ ਆਪਾਂ, ਕਿਤੇ ਇਹਨਾਂ ਨੂੰ ਲਾਹਾ ਨਾ ਮਿਲ ਜੇ। ਸੋ ਉਹੋ ਜਿਹੇ ਬੰਦੇ ਤੋਂ ਆਪਾਂ ਗੁਰੇਜ਼ ਕਰਨਾ। ਤੇ ਬਾਕੀ ਜਿਹੜੀ ਰਹੀ ਕੰਮਾਂ ਦੀ ਗੱਲ, ਇਹਦੇ ਜਿਹੜੇ ਕੰਮ ਚੱਲ ਰਹੇ ਨੇ ਉਹ ਤਾਂ ਤੁਹਾਡੇ ਸਾਹਮਣੇ ਹੀ ਨੇ। ਇਹ ਤੋਂ ਇਲਾਵਾ ਲਿੱਦੜਾਂ ਵਾਲੇ ਸਾਥੀਆਂ ਨੂੰ ਮੈਂ ਦੱਸਦਾ ਕਿ ਤੁਹਾਡਾ ਜਿਹੜਾ ਇੱਕ ਤੁਸੀਂ ਹੁਕਮ ਕੀਤਾ ਸੀਗਾ ਲਿੱਦੜਾਂ ਤੋਂ ਬਹਾਦਰ ਸਿੰਘ ਵਾਲਾ ਡਰੇਨ ਦਾ ਇੱਕ ਕਿਲੋਮੀਟਰ ਦਾ ਟੋਟਾ ਸੀਗਾ ਨਾ ਜੀ, ਹੈਗਾ ਨਾ ਜੀ, ਉਹਦਾ ਚਾਲੀ ਲੱਖ ਰੁਪਏ ਜਿਹੜਾ ਉਹ ਮਨਜ਼ੂਰ ਹੋ ਚੁੱਕਿਆ, ਸੋਲਾਂ ਤਰੀਕ ਨੂੰ ਟੈਂਡਰ ਖੁੱਲ੍ਹ ਜਾਣਾ, ਉਹ ਕੰਮ ਚੱਲ ਪੂਗਾ। ਤੇ ਇਸੇ ਤਰੀਕੇ ਮੇਰੇ ਵੀਰ ਬਹਾਦਰਪੁਰ ਵਾਲਿਓ, ਇੱਕ ਤੁਹਾਡਾ ਹੁਕਮ ਸੀਗਾ ਕਿ ਜਿਹੜੀ ਤੁਹਾਡੀ ਫਿਰਨੀ ਹੈ ਭੰਮਾਵੱਦੀ ਤਾਈਂ ਉਹਦੀ ਚੌੜਾਈ ਦਾ ਉਹਨੂੰ ਚੌੜਾ ਕਰਨਾ ਨਾ, ਉਹਦਾ ਤਿੰਨ ਕਿਲੋਮੀਟਰ ਤਿੰਨ ਪੁਆਇੰਟ ਸੱਤਰ ਕਿਲੋਮੀਟਰ ਦੀ ਲੰਬਾਈ ਹੈ ਉਹਦੀ, ਤੇ ਸਵਾ ਤਿੰਨ ਕਰੋੜ ਰੁਪਏ ਉਹਦਾ ਮਨਜ਼ੂਰ ਹੋ ਚੁੱਕਿਆ, ਸੋਲਾਂ ਤਰੀਕ ਨੂੰ ਟੈਂਡਰ ਖੁੱਲ੍ਹ ਜੂਗਾ, ਉਹ ਵੀ ਕੰਮ ਜਿਹੜਾ ਉਹ ਵੀ ਚੱਲ ਪਊਗਾ ਤੇ ਤਿੰਨ ਮਹੀਨੇ ਚ ਉਹ ਵੀ ਸੜਕ ਕਹਿੰਦੀ ਉਹਦੀ ਵਾਈਡਨਿੰਗ ਜਿਹੜੀ ਉਹ ਹੋ ਜਾਊਗੀ। ਬਾਕੀ ਹੋਰ ਇਸ ਤੋਂ ਇਲਾਵਾ ਜੋ ਵੀ ਤੁਹਾਡਾ ਕੋਈ ਹੁਕਮ ਨੇ ਕੱਲਾ ਕੱਲਾ, ਜਿਵੇਂ ਮੈਂ ਪਹਿਲਾਂ ਕਿਹਾ, ਮੇਰੇ ਵੀਰ ਸੁੱਖ ਹੋਣਾ ਨੇ ਵੀ ਕਿਹਾ ਕਿ ਜਿਹੜਾ ਇੱਕ ਵਾਰੀ ਤੁਸੀਂ ਕੰਮ ਕਹਿਤਾ ਉਹ ਮੇਰੇ ਵੱਲੋਂ ਸਮਝ ਲਓ ਪਾਈਪਲਾਈਨ 'ਚ ਪੈ ਗਿਆ, ਕੋਈ ਅੱਜ ਕੋਈ ਕੱਲ੍ਹ ਨੂੰ ਸਾਰੇ ਨੇ ਜਿਹੜੇ ਪੂਰੇ ਹੋ ਹੀ ਜਾਣੇ ਨੇ। ਇੱਕ ਮੇਰੀਆਂ ਮਾਵਾਂ ਭੈਣਾਂ ਦੀ ਗੱਲ ਮੇਰੇ ਵੀਰ ਸੁਖਦਰਸ਼ਨ ਕਰ ਰਹੇ ਸੀਗੇ, ਭੈਣਾਂ ਤਿੰਨ ਮੇਟ ਭੈਣਾਂ ਆ ਕੇ ਗੱਲ ਵੀ ਕਰਕੇ ਗਈਆਂ ਨੇ। ਜਿਹੜਾ ਤੁਹਾਡਾ ਨਰੇਗਾ ਦਾ ਮਸਲਾ ਹੈ ਨਾ ਜੀ, ਇਹ ਇਕੱਲੇ ਤੁਹਾਡੇ ਨਹੀਂ, ਸਾਰੇ ਪੰਜਾਬ ਦੇ ਵਿੱਚ ਹੀ ਮਸਲਾ ਹੈ। ਨਰੇਗਾ ਪਹਿਲਾਂ ਆਪਾਂ ਟੋਬਿਆਂ ਦੇ ਵਿੱਚ ਵੀ ਟੋਬਿਆਂ ਦੀ ਸਫਾਈ ਤੇ ਔਰ ਡਰੇਨਾਂ ਨਾਲਿਆਂ ਦੀ ਸਫਾਈ ਤੇ ਉਹ ਆਪਾਂ ਲਾ ਦਿੰਦੇ ਸੀਗੇ। ਹੁਣ ਕੇਂਦਰ ਸਰਕਾਰ ਨੇ ਕੀ ਕੀਤਾ, ਉਹਨਾਂ ਨੇ ਤਿੰਨ ਚਾਰ ਜ਼ਿਲ੍ਹਿਆਂ ਦੇ ਵਿੱਚ ਕਿਤੇ ਉਧਰ ਅੰਮ੍ਰਿਤਸਰ ਗੁਰਦਾਸਪੁਰ ਵਾਲੇ ਪਾਸੇ ਸਰਵੇ ਸਰਵੇ ਕਰਾਇਆ। ਹੁਣ ਉਹਨਾਂ ਨੇ ਫੈਸਲਾ ਇਹ ਕਰਤਾ ਕਿ ਹਰ ਸਾਲ ਜਿਹੜੀ ਨਾਲਿਆਂ ਦੀ ਸਫਾਈ ਤੇ ਪੈਸਾ ਜਿਹੜਾ ਉਹਨਾਂ ਨੇ ਆਪਦੇ ਹਿਸਾਬ ਕਿਤਾਬ ਜਿਹਾ ਲਾ ਕੇ ਪਤਾ ਨਹੀਂ ਕੀ ਕੀਤਾ ਕੀ ਨਹੀਂ ਕੀਤਾ, ਉਹਨਾਂ ਨੇ ਇਹ ਕਰਤਾ ਕਿ ਘੱਟੋ ਘੱਟ ਪੰਜ ਸੱਤ ਸਾਲ ਜਿਹੜੀ ਇੱਕ ਡਰੇਨ ਦੀ, ਇੱਕ ਨਾਲੇ ਦੀ ਸਫਾਈ ਹੋ ਜੇ, ਉਹ ਤੇ ਮੁੜ ਕੇ ਪੰਜ ਸੱਤ ਸਾਲ ਲੋੜ ਨਹੀਂ ਹੈਗੀ। ਸੋ ਪੰਜ ਸਾਲ ਤੋਂ ਪਹਿਲਾਂ ਉਸ ਨਾਲੇ ਦੀ ਜੇ ਸਫਾਈ ਅਸੀਂ ਨਰੇਗਾ ਦੇ ਵਿੱਚੋਂ ਨਹੀਂ ਦੇਵਾਂਗੇ। ਇਹ ਕੇਂਦਰ ਵਾਲਿਆਂ ਨੇ, ਭਾਜਪਾ ਵਾਲਿਆਂ ਨੇ ਗਲਤ ਫੈਸਲਾ ਕਰਤਾ, ਜਦ ਕਿ ਉਹਨਾਂ ਨੂੰ ਦਿੱਲੀ ਬੈਠੇ ਨੂੰ ਇਸ ਗੱਲ ਦਾ ਪਤਾ ਨਹੀਂ ਹੈਗਾ। ਸਾਡੇ ਪਾਰਟੀ ਵੱਲੋਂ ਵੀ ਔਰ ਸਰਕਾਰ ਵੱਲੋਂ ਵੀ ਇਹ ਮਸਲਾ ਜਿਹੜਾ ਚੱਕਿਆ ਜਾ ਰਿਹਾ, ਜਿਹੜੇ ਆਪਣੇ ਮੈਂਬਰ ਪਾਰਲੀਮੈਂਟ ਨੇ ਲੋਕ ਸਭਾ ਤਿੰਨੇ, ਉਹਨਾਂ ਨੂੰ ਵੀ ਕਿਹਾ ਹੋਇਆ, ਉਹ ਕੇਂਦਰ ਦੇ ਨਾਲ ਮਸਲਾ ਚੱਕ ਰਹੇ ਨੇ ਕਿ ਭਾਈ ਇਹ ਇੰਨੀ ਕੋਈ ਹੁਣ ਬੂਟੀ ਆ ਗਈ, ਹੁਣ ਜ਼ਰੂਰੀ ਥੋੜ੍ਹੀ ਜਿਹੀ ਬੂਟੀ ਨੇ ਜਾਂ ਜਿਹੜੇ ਖਾਲਿਆਂ ਦੀ ਸਫਾਈ ਹੈ, ਜ਼ਰੂਰੀ ਥੋੜ੍ਹਾ ਕਿ ਪੰਜ ਸੱਤ ਸਾਲ ਉੱਥੇ ਉੱਥੇ ਘਾਹ ਹੀ ਨਹੀਂ ਹੋਊਗਾ, ਠੀਕ ਹੈ ਨਾ। ਤਾਂ ਉਸ ਕਰਕੇ ਉਹ ਮਸਲਾ ਹੈਗਾ ਕੇਂਦਰ ਦੇ ਨਾਲ, ਉਹਦੇ ਕਰਕੇ ਇਹ ਦਿੱਕਤ ਹੈ ਕਾਫੀ ਜ਼ਿਆਦਾ ਆਈ ਪਈ ਹੈ ਵੀ ਜੇ ਸਪੋਜ਼ ਸੌ ਕਾਰਡ ਬਣੇ ਹੋਏ ਨੇ ਤੇ ਉਹ ਸੌ ਕਾਰਡ ਜਦੋਂ ਕੰਮ ਹੀ ਘਟਾਤਾ ਉਹਨਾਂ ਨੇ, ਉਹ ਵੀਹ ਤੀਹ ਬੰਦੇ ਨੂੰ ਹੀ ਕੰਮ ਮਿਲ ਪਾਉਂਦਾ ਹੈ। ਆਹੀ ਪ੍ਰੋਬਲਮ ਹੈ ਨਾ ਜੀ। ਸੋ ਇਹ ਲੱਗੇ ਹੋਏ ਆ ਜੀ, ਪਰ ਇਹਦੇ 'ਚ ਇਹ ਫੈਸਲਾ ਜਿਹੜਾ ਉਹ ਕੇਂਦਰ ਸਰਕਾਰ ਨੇ ਲਿਆ, ਉਹ ਤੇ ਲੱਗੇ ਹੋਏ ਆ ਅਸੀਂ ਸਾਰੇ। ਪਰਮਾਤਮਾ ਸੁੱਖ ਰੱਖੇ, ਉਹਨਾਂ ਨੂੰ ਸ਼ਾਇਦ ਸਮਝ ਆ ਜੇ।
ਕੰਮ ਵੀ ਠੇਕੇ ਤੇ ਦੇ ਰਹੇ ਨੇ ਜੀ ਉਹ।
ਕੰਮ ਵੀ ਠੇਕੇ ਦੇ ਰਹੇ ਨੇ।
ਹਾਂਜੀ ਹਾਂ, ਉਹ ਠੇਕੇਦਾਰ ਲਾ ਰਹੇ ਨੇ ਨਰੇਗਾ ਤੇ ਵੀ ਠੇਕੇਦਾਰ ਰਾਹੀਂ ਕੰਮ ਹੋਵੇ।
ਹਾਂ,
ਇਹਨਾਂ ਹੁੰਦਾ ਵੀ ਕੰਮ ਆ ਵੀ ਸਾਡੇ ਅਧੀਨ ਹੋਵੇ ਕੰਮ ਇਹ ਜਿਹੜਾ ਕੰਮ।
ਉਹ ਜਿਹੜਾ ਉਹ ਜਿਹੜਾ ਹੈਗਾ ਉਹ ਮੈਂ ਹੁਣੇ ਡੀ ਸਾਹਿਬ ਨੂੰ ਕਹਿ ਦੇਣਾ ਜੀ, ਜਿਹੜੇ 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 ਕੰਮ ਠੇਕੇ ਤੇ ਹੋ ਰਹੇ ਨੇ, ਜਿਹੜਾ ਕੰਮ ਨਰੇਗਾ ਵਰਕਰ ਕਰ ਸਕਦੇ ਨੇ, ਠੀਕ ਹੈ ਨਾ, ਉਹ ਬਾਰੇ ਮੈਂ ਡੀਸੀ ਨੂੰ ਮੈਂ ਹੁਣੇ ਕਹਿ ਦੇਣਾ ਜੀ, ਉਹ ਉਹ ਕਰਾ ਦਿੰਦੇ, ਕੋਈ ਦਿੱਕਤ ਨਹੀਂ ਹੈ, ਠੀਕ ਹੈ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ ਤੇ ਇੱਕ ਵਾਰ ਪੂਰੇ ਪੂਰੇ ਜੋਸ਼ ਦੇ ਨਾਲ ਮੈਨੂੰ ਗੁਰੂ ਸਾਹਿਬ ਦਾ ਜੈਕਾਰਾ ਜਿਹੜਾ ਉਹ ਬੁਲੰਦ ਆਵਾਜ਼ ਦੇ ਨਾਲ ਲਾ ਕੇ ਬਾਹਾਂ ਖੜੀਆਂ ਕਰਕੇ ਮੈਨੂੰ ਵਿਸ਼ਵਾਸ ਦਵਾ ਦਿਓ ਕਿ ਬਹੁਤ ਵੱਡੇ ਮਾਰਜਨ ਦੇ ਉੱਪਰ ਤੁਸੀਂ ਬਲਾਕ ਸੰਮਤੀ ਦੇ ਵਿੱਚ ਸਾ ਚਮਕੌਰ ਸਿੰਘ ਨੂੰ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਮੇਰੇ ਵੀਰ ਸਤਨਾਮ ਕਾਲੇ ਨੂੰ ਆਪਾਂ ਇੱਥੋਂ ਜਿਤਾ ਕੇ ਭੇਜਾਂਗੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਕਿਹੜੀ ਦੇ ਕਰਾ ਨਹੀਂ ਕਰਾ ਦੇ, ਦੱਸੋ ਕਿਹੜਾ? ਆਓ ਜੀ, ਆਓ ਜੀ, ਆਓ। ਹਾਂਜੀ, ਆਓ ਜੀ, ਆਓ ਜੀ। ਕਰ ਦੇਖੋ
ਬੋਲੇ ਸੋ ਨਿਹਾਲ।
ਦੇਖੋ, ਇਹੋ ਜਿਹੇ ਇਹੋ ਜਿਹੇ ਇਹੋ ਜਿਹੇ ਯੰਗ ਨੌਜਵਾਨ ਪੜ੍ਹੇ ਲਿਖੇ ਮੁੰਡੇ ਕਿਤੇ ਮਿਲਣਗੇ?